ਲੇਟ ਹੋ ਜਾਂਦਾ।
ਰੋਣਾ ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ। ਤੇ ਲਾਪਰਵਾਹੀ ਦੇ ਨਾਲ ਬੱਚਾ ਏਦਾਂ ਹੋਇਆ ਵਾ ਤੇ।
ਹਾਂਜੀ।
ਸਰ, ਮੇਰਾ ਨਾਮ ਰਚਨਾ ਵਾ। ਮੇਰੀ ਸਿਸਟਰ ਇੱਥੇ ਦਾਖਲ ਵਾ ਡਿਪਰੈਸ਼ਨ ਦੇ ਨਾਲ, ਉਹਦੇ ਘਰ ਬੇਟਾ ਹੋਇਆ ਵਾ। 5 ਦਿਨ ਹੋ ਗਿਆ, ਛੁੱਟੀ ਮਿਲਣੀ ਸੀ ਤੇ ਮੇਰੀ ਮੰਮਾ ਹੀ ਇਹਨਾਂ ਦੇ ਲਾਗੇ, ਤੇ ਬੇਟੇ ਦੀ ਲਾਪਰਵਾਹੀ ਦੇ ਨਾਲ ਬੇਟਾ ਖਤਮ ਹੋ ਗਿਆ ਡਾਕਟਰਾਂ ਦੀ ਦੇ, ਤੇ ਡਾਕਟਰਾਂ ਨੇ ਕੇਅਰ ਨਹੀਂ ਕੀਤੀ। 3 ਵਜੇ ਨੂੰ ਬੇਟੇ ਨੂੰ ਦੁੱਧ ਪਿਆਇਆ ਹੋਇਆ ਸੀ ਤੇ ਉਸ ਤੋਂ ਬਾਅਦ 10 ਮਿੰਟਾਂ ਬਾਅਦ ਮੇਰੀ ਮੰਮਾ ਨੇ ਠਾਲ ਲਿਆ ਤੇ ਬੇਟਾ ਉੱਠਿਆ ਨਹੀਂ ਆ। ਤੇ ਉਸ ਤੋਂ ਬਾਅਦ ਡਾਕਟਰਾਂ ਨੂੰ ਮੇਰੀ ਮੰਮਾ ਲੱਭਣ ਡੈ ਪਏ ਤੇ ਕੋਈ ਸਟਾਫ, ਕੋਈ ਨਰਸ, ਸਾਨੂੰ 6:30 ਹੋ ਗਏ, ਕੋਈ ਨਹੀਂ, ਸਾਨੂੰ ਕੋਈ ਡਾਕਟਰ ਨਹੀਂ, ਕੋਈ ਸਟਾਫ ਨਹੀਂ ਲੱਭਾ ਤੇ ਇਸ ਕਰਕੇ ਸਾਡਾ ਬੇਟਾ ਪੂਰਾ ਹੋ ਗਿਆ। ਸਾਨੂੰ ਇਨਸਾਫ ਦਿੱਤਾ ਜਾਵੇ।
ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਡਾਕਟਰ ਮਿਲੇ?
ਸਾਨੂੰ 6:30 ਵਜੇ ਮਿਲੇ ਸੀ ਡਾਕਟਰ, ਜੋ ਅਸੀਂ 3:30 ਤੋਂ ਲੱਭਣ ਲੱਗੇ।
ਬੱਚਾ ਤੁਹਾਡਾ ਦਾਖਲ ਹੀ ਇੱਥੇ ਕਿ ਜਾਂ
ਬੱਚਾ ਸਾਡਾ ਬਿਲਕੁਲ ਸਹੀ ਸੀ, ਇੱਕੋ ਦਿਨ ਦਾਖਲ ਕੀ ਸੀ। ਉਸ ਤੋਂ ਬਾਅਦ ਉਹਨਾਂ ਨੇ ਹਾਂਜੀ, ਮਦਰ ਜੇ ਦਾਖਲ।
ਹੁਣ ਇੱਥੇ ਮਦਰ ਦਾਖਲ ਹੀ ਬੱਚੇ ਦੀ? ਤੇ ਪ੍ਰੋਬਲਮ ਬੱਚੇ ਨੂੰ ਆਈ ਬਾਅਦ ਵਿੱਚ?
ਬੱਚੇ ਨੂੰ ਕੋਈ ਪ੍ਰੋਬਲਮ ਨਹੀਂ ਸੀ ਸਾਰੇ, ਬਸ ਇਹੀ ਦੁੱਧ ਪਿਆਇਆ ਤੇ ਉਸ ਤੋਂ ਬਾਅਦ ਹੀ ਉਹਨੂੰ ਸਵਾਲ ਦਿੱਤਾ। ਉਸ ਤੋਂ ਬਾਅਦ ਉਹ ਉੱਠਿਆ ਹੀ ਨਹੀਂ ਆ। ਉਸ ਤੋਂ ਬਾਅਦ ਹੀ ਸਟਾਫ ਲੱਭਣ ਡੈ ਪਏ।
ਤੁਹਾਡੇ ਦੋਸ਼ ਇਹ ਨੇ ਵੀ ਇੱਥੇ ਹਸਪਤਾਲ ਦੇ ਡਾਕਟਰ ਨਹੀਂ ਮਿਲਦੇ?
ਹਾਂਜੀ।
ਰਾਤ ਵੇਲੇ ਕੋਈ ਡਾਕਟਰ ਨਹੀਂ ਮਿਲਦਾ?
ਸਟਾਫ ਕਹਿੰਦੇ ਵੀ ਇੱਥੇ ਹੀ ਹੁੰਨੇ ਆ ਅਸੀਂ ਸਾਰਾ ਹੀ, ਪਰ ਕੋਈ ਉਸ ਟਾਈਮ ਕੋਈ ਸਟਾਫ ਨਹੀਂ।
ਤੁਹਾਨੂੰ ਕੋਈ ਨਹੀਂ ਮਿਲਿਆ?
ਸਾਨੂੰ ਕੋਈ ਨਹੀਂ ਮਿਲਿਆ 6:30 ਵਜੇ ਤੱਕ।
ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਦਿੱਤਾ ਜਾਏ। ਮੇਰੀ ਭੈਣ ਨੂੰ, ਉਹਦਾ ਬੇਟਾ ਕੱਲਾ ਕੱਲਾ ਹੀ ਵੱਡੇ ਆਪਰੇਸ਼ਨ ਦੇ ਨਾਲ ਹੋਇਆ ਸੀ।
ਮੈਂ ਮਨਜੀਤ ਕੌਰ ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ।
ਰਾਤ ਕੀ ਗੱਲਬਾਤ ਹੋਈ ਸੀ ਇੱਥੇ ਸਰ?
ਰਾਤ ਬੱਚਾ ਇਹਨਾਂ ਦਾ ਠੀਕ ਠਾਕ ਹੀ, 3 ਵਜੇ ਤੋਂ ਬੱਚਾ ਮੁੜ ਕੇ ਇਹਨਾਂ ਦਾ ਬਿਮਾਰ ਹੋਇਆ ਏ। ਦੀਦੀ ਗਈ ਆ, ਆਵਾਜ਼ਾਂ ਮਾਰਨ ਗਈ ਆ, ਉਹਨਾਂ ਨੇ ਕਿਹਾ ਕੋਈ ਨਹੀਂ ਆ ਦਿਖਿਆ ਵੀ ਇਹਨਾਂ ਨੂੰ। ਜੇ ਡਾਕਟਰ ਆਇਆ ਵਾ ਤੇ ਉਹ ਵੀ ਉਹਨਾਂ ਨੇ ਇਹਨਾਂ ਦੀ ਗੱਲਬਾਤ ਸੁਣੀ ਵੀ। ਨਰਸ ਇੱਕ ਨੇ ਕਿਹਾ ਵਾ ਵੀ ਇਹਨਾਂ ਨੇ ਗਲ ਘੁੱਟ ਕੇ ਬੱਚਾ ਮਾਰ ਦਿੱਤਾ ਵਾ। ਇਸ ਤਰ੍ਹਾਂ ਕੋਈ ਮਾਂ ਮਾਰ ਨਹੀਂ ਸਕਦੀ। ਬੱਚਿਆਂ ਨੂੰ ਆਪਾਂ ਪਾਲੀਦਾ ਵਾ, ਇਹਨਾਂ ਨੂੰ ਜੰਮੀਦਾ, ਇਸ ਤਰ੍ਹਾਂ ਬੱਚਿਆਂ ਨੂੰ ਥੋੜਾ ਮਾਰ ਸਕੀਦਾ ਵਾ। ਤੇ ਗਲਤ ਗੱਲ ਹੈ ਇਹਨਾਂ ਵਾਸਤੇ, ਇਹਨਾਂ ਨੇ ਇਦਾਂ ਕਿਉਂ ਕਿਹਾ ਵਾ? ਨਹੀਂ, ਬੱਚਾ ਸਹੀ ਸਲਾਮਤ ਹੀ, ਅਸੀਂ ਆਪ ਖੁਦ ਖਿਡਾਉਂਦੇ ਰਹੇ ਬੱਚਾ, ਇੱਥੇ ਲਾਗੇ ਸਾਡੇ ਰਹਿੰਦੇ ਰਹੇ ਆ। ਹਾਂਜੀ, ਥੋੜੀ ਕਹਿੰਦੇ ਬੁੱਲ ਨੀਲੇ ਹੋਏ ਨਾ ਮਾੜੇ ਮਾੜੇ, ਤੇ ਕਹਿੰਦੇ ਵੀ ਚਲੋ ਸਰਦੀ ਲੱਗ ਗਈ ਹੋਣੀ ਆ ਤੇ ਚਲੋ ਵਿਖਾ ਕੇ ਆਵਾਜ਼ ਮਾਰ ਕੇ ਡਾਕਟਰਾਂ ਨੂੰ ਵਿਖਾਉਂਦੇ ਆ। ਕਿਸੇ ਨੇ ਆਵਾਜ਼ ਹੀ ਨਹੀਂ ਦਿੱਤੀ ਗਾੜੀ ਕੋਲ, ਨਰਸ ਗਾੜੀਆਂ ਬੋਲੀ ਵੀ ਤੂੰ ਗਲ ਘੁੱਟ ਕੇ ਮਾਰ ਦਿੱਤਾ ਵਾ। ਬੱਚੇ ਦੀ ਮਾਂ ਕਿਸ ਤਰ੍ਹਾਂ ਰੋਣ ਡਈ ਆ, ਕਿਸੇ ਨੂੰ ਬੱਚੇ ਦੀ ਮਾਂ ਦਾ ਦੁੱਖ ਤੇ ਨਹੀਂ ਨਾ ਆਇਆ ਵੀ।
ਸਵੇਰੇ ਮੇਰੇ ਕੋਲ ਇੱਕ ਪੇਸ਼ੈਂਟ ਦੇ ਅਟੈਂਡੈਂਟ ਆਏ ਸੀਗੇ, ਉਹਨਾਂ ਦੇ ਕਿ ਬੱਚੇ ਦੀ ਰਾਤ ਡੈਥ ਹੋ ਗਈ ਹੈ। ਉਹ ਸਵੇਰੇ ਜਦੋਂ ਪਤਾ ਕੀਤਾ ਕਿ ਉਹ ਰਾਤੀ ਉਹਨਾਂ ਦੇ ਇੱਕ 4 ਦਿਨ ਪਹਿਲਾਂ ਉਸ ਪੇਸ਼ੈਂਟ ਦਾ ਸਿਜ਼ੇਰੀਅਨ ਹੋਇਆ ਸੀਗਾ, ਉਹਨੇ ਇੱਕ ਬੇਬੀ ਨੂੰ ਜਨਮ ਦਿੱਤਾ ਸੀਗਾ। ਬੱਚਾ ਬਿਲਕੁਲ ਠੀਕ ਸੀਗਾ ਤਾਂ ਬੱਚਾ ਆਪਣੀ ਉਸ ਦਿਨ ਘਰ ਚਲਾ ਗਿਆ ਸੀ, ਆਪਣੇ ਪੇਰੈਂਟਸ ਕੋਲ ਚਲਾ ਗਿਆ ਸੀਗਾ। ਰਾਤੀ ਆਪਣੇ ਉਹਨਾਂ ਨਾਨੀ ਜੋ ਦੱਸ ਰਿਹਾ ਕਿ ਮੈਂ ਉਹਨੂੰ ਫੀਡ, ਨਾਨੀ ਕਹਿੰਦਾ ਫੀਡ ਦਿੱਤੀ ਹੈ, ਉਸ ਤੋਂ ਬਾਅਦ ਬੱਚਾ ਮੇਰਾ ਹੋਸ਼ 'ਚ ਨਹੀਂ ਆਇਆ ਤੇ ਫੀਡ ਦੇਣ ਤੋਂ ਬਾਅਦ ਮੈਂ ਤਾਂ ਉੱਧਰ ਗਈ ਸੀ ਵਾਰਡ ਵਿੱਚ, ਉੱਥੇ ਕੋਈ ਡਾਕਟਰਸ ਨਹੀਂ ਮਿਲੇ। ਇਸ ਫਿਰ ਪਤਾ ਕੀਤਾ ਸਾਰਾ ਕਿ ਉਹ ਡਾਕਟਰ ਦੱਸ ਰਿਹਾ ਕਿ ਡਾਕਟਰ ਸੀ ਸਾਰੀ ਰਾਤ ਡਿਊਟੀ ਸੀਗੇ ਉੱਥੇ, ਪੇਸ਼ੈਂਟ ਸਾਡੇ ਕਾਫੀ ਐਡਮਿਟ ਰਹਿੰਦੇ ਆ ਤੇ doctor, staff and even nursing students ਹੀ ਉੱਥੇ ਹੁੰਦੇ ਰਾਤ ਨੂੰ ਸਾਰੇ। ਡਾਕਟਰ ਹੈਗਾ ਕਿ 6:30 ਵਜੇ ਕੋਈ ਬੱਚੇ, ਕੋਈ ਆਪਣੀ ਨਾਨੀ ਬੱਚੇ ਨੂੰ ਲੈ ਕੇ ਆਈ ਸੀਗੀ, ਜੋ ਕਿ ਉਸ ਟਾਈਮ ਬ੍ਰੌਡ ਡੈਡ ਸੀਗੀ। ਤੇ ਉਹ ਹੁਣ ਕਲੇਮ ਉਹ ਕਹਿ ਰਹੇ ਕਿ ਅਸੀਂ ਪਹਿਲਾਂ ਗਏ ਸੀ ਹਸਪਤਾਲ, ਗਏ ਹਾਂ, ਦੋ ਤਿੰਨ ਵਾਰ ਗਏ ਹਾਂ, ਸਾਨੂੰ ਨਹੀਂ ਮਿਲੇ, ਪਰ ਡਾਕਟਰ ਸਟਾਫ ਸਾਰਾ ਕਹਿ ਰਿਹਾ ਕਿ ਅਸੀਂ ਰਾਤ ਉੱਥੇ ਬੈਠੇ ਹੋਏ ਸੀਗੇ, ਅਸੀਂ 6:30 ਵਜੇ, 6, 6:30 ਵਜੇ ਕਰੀਬ ਲੈ ਕੇ ਆਏ ਸੀ, ਜੋ ਬੱਚਾ ਉਸ ਟਾਈਮ ਮਰਿਆ ਹੋਇਆ ਸੀਗਾ। ਉਹ ਸੀਸੀਟੀਵੀ ਚੈੱਕ ਕੀਤੀ, ਵੈਸੇ ਹਾਲੇ ਤੱਕ ਕੋਈ ਇੱਕ ਵਾਰੀ ਉਹ, 5 ਕੁ ਵਜੇ ਉਹ ਇੱਕ ਬੱਚੇ ਨੂੰ ਬੜੇ ਆਰਾਮ ਨਾਲ ਲੈ ਕੇ ਘੁੰਮ ਰਹੀ ਸੀ ਉੱਥੇ, ਇੱਕ ਵਾਰੀ ਦੁਕਾਨ ਆਈ ਸੀ, ਉਸ ਤੋਂ ਬਾਅਦ ਦੁਬਾਰਾ ਉਹ ਨਜ਼ਰ ਦੁਬਾਰਾ ਨਹੀਂ ਆਈ ਸਾਨੂੰ ਉੱਥੇ। ਇਹਦੇ ਵਿੱਚ
ਬੱਚੇ ਦੀ ਮੌਤ ਦੇ ਕੋਈ ਕਾਰਨ ਪਤਾ ਲੱਗੇ ਕੀ
ਬੱਚਾ ਬ੍ਰੌਡ ਡੈਡ, ਬੱਚਾ ਲੈ ਕੇ ਬ੍ਰੌਡ ਡੈਡ ਆਇਆ ਸੀ, ਕੋਈ ਪਤਾ ਨਹੀਂ ਲੱਗਦਾ ਸੀ ਕੀ ਸੀਗਾ ਬੱਚਾ।
ਪਹਿਲਾਂ ਹੀ ਮਰਿਆ?